ਗਿਆ ਜੀ।
ਅੱਜ ਜੋ ਚਾਈਨਾ ਡੋਰ ਆ, ਉਹਦੇ ਖਿਲਾਫ ਜਿਹੜਾ ਡਰੋਨ ਜਿਹੜਾ ਉਡਾਇਆ ਗਿਆ ਹੈ ਤੇ ਜੋ ਲਗਭਗ ਇਹ ਚਾਰ ਪੰਜ ਮਹੱਲੇ ਕਵਰ ਕੀਤੇ ਗਏ ਨੇ ਇਹਦੇ ਵਿੱਚ।
ਕਿੰਨੀ ਕੁ ਕਾਰਵਾਈ ਕੀਤੀ ਗਈ, ਕੀ ਦੇਖਿਆ ਗਿਆ?
ਹਾਂ, ਲਗਾਤਾਰ ਡਰੋਨ ਜਿਹੜਾ ਚਲਾ ਕੇ ਦੇਖਿਆ ਗਿਆ, ਜੋ ਮੇਰੀਆਂ ਪੁਲਿਸ ਪਾਰਟੀਆਂ ਵੀ ਭੇਜੀਆਂ ਨੇ ਉਹ ਪਾਸਿਆਂ ਦੇ, ਜੋ ਵੀ ਸਾਹਮਣੇ ਆਵੇਗਾ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਹੋਵੇਗੀ।
ਕਿੰਨੇ ਕੁ ਲੋਕਾਂ ਨੂੰ ਵਾਰਨਿੰਗ ਦਿੱਤੀ ਗਈ ਜਾਂ ਕਿੰਨੀ ਕੁ ਖਤਰਨਾਕ ਹੈ ਇਹ ਡੋਰ?
ਜੋ ਨਹੀਂ, ਸਾਰੇ ਨਹੀਂ ਇਹ ਡੋਰ ਉਡਾ ਰਹੇ, ਕੁਝ ਜੋ ਹੈ ਉਹ ਦੇਖ ਲਾਂਗੇ। ਜੋ ਵੀ ਮਤਲਬ ਖਤਰਨਾਕ ਤੇ ਬਿਲਕੁਲ ਹੈਗੀ ਹੈ ਜੀ, ਜੋ ਪੰਛੀ ਵਗੈਰਾ ਇਹਦੇ ਨਾਲ ਵੀ ਲਪੇਟ 'ਚ ਆ ਜਾਂਦੇ ਨੇ, ਹੋਰ ਵੀ ਜੋ ਰਸਤੇ 'ਚ ਰਾਹਗੀਰ ਨੇ ਉਹ ਵੀ ਕਈ ਵਾਰ ਉਹਨਾਂ ਦੇ ਬਹੁਤ ਜ਼ਿਆਦਾ ਫੇਸ ਤੇ ਕਈਆਂ ਦੀਆਂ ਜਾਨਾਂ ਵੀ ਚਲੀਆਂ ਗਈਆਂ ਇਸ ਡੋਰ ਕਰਕੇ ਜੀ।
ਕੀ ਕਾਰਨ ਕੀ ਕਹਿੰਦੇ ਹੋ, ਇੰਨੀ ਸਖਤਾਈ ਹੋਣ ਦੇ ਬਾਵਜੂਦ ਵੀ ਵਿਕ ਵੀ ਰਹੀ ਆ ਤੇ ਲੋਕੀ ਇਹਦੇ ਨਾਲ ਪਤੰਗਾਂ ਵੀ ਉਡਾ ਰਹੇ ਆ?
ਨਹੀਂ, ਬਹੁਤ ਜ਼ਿਆਦਾ ਨਹੀਂ ਉਡਾ ਰਹੇ, ਕੁਝ ਖਾਸ ਕੋਈ ਹੈ, ਉਹਦੇ ਜੋ ਵੀ ਸਾਹਮਣੇ ਆਇਆ ਉਹਦੇ ਖਿਲਾਫ ਕਾਰਵਾਈ ਕਰਾਂਗੇ।
ਜੇ ਅੱਜ ਜਿਸ ਤਰ੍ਹਾਂ ਕਾਰਵਾਈ ਕੀਤੀ ਗਈ, ਇਹੋ 10 ਦਿਨ ਪਹਿਲਾਂ ਜਾਂ 15 ਦਿਨ ਪਹਿਲਾਂ ਕਾਰਵਾਈ ਸ਼ੁਰੂ ਕਰ ਦਿੰਦੇ ਤੇ ਜਿਹੜੇ ਲੋਕ ਉਡਾ ਵੀ ਰਹੇ ਆ ਜਾਂ ਵਿਕ ਵੀ ਰਹੀ ਆ, ਨਹੀਂ ਵਿਕ ਸਕਦੀ?
ਨਹੀਂ, ਨਹੀਂ, ਇਹਦੇ ਸਬੰਧ ਵਿੱਚ ਮਾਨਯੋਗ ਐਸਐਸਪੀ ਸਾਹਿਬ ਦੇ ਜੋ ਦਿਸ਼ਾ ਨਿਰਦੇਸ਼ ਨੇ, ਉਹਨਾਂ ਵੱਲੋਂ ਬਹੁਤ ਸਖਤੀ ਨਾਲ ਇਹ ਆਰਡਰ ਨੇ, ਉਹਨਾਂ ਦੀ ਕੰਪਲਾਇੰਸ ਕੀਤੀ ਹੈ। ਲਗਾਤਾਰ ਸਰਚ ਕਰ ਰਹੇ ਹਾਂ ਆਪਾਂ, ਲਗਾਤਾਰ ਐਫਆਈਆਰ ਵੀ ਦਰਜ ਕੀਤੀਆਂ ਨੇ ਪਿਛਲੇ ਦਿਨੀਂ। ਇਹ ਤੇ ਬਿਲਕੁਲ ਮੁਕੰਮਲ ਕੰਮ ਹੋ ਰਿਹਾ ਹੈ।
ਚਾਈਨਾ ਡੋਰ ਨੂੰ ਲੈ ਕੇ ਕਿੰਨੀਆਂ ਕੁ ਐਫਆਈਆਰ ਦਰਜ ਹੋਈਆਂ ਇਸ ਵਾਰ ਤੁਹਾਡੇ ਵੱਲੋਂ?
ਇਸ ਵਾਰ ਡਿਸਟ੍ਰਿਕਟ ਪੱਧਰ ਤੇ ਕਰੀਬ 20-25 ਐਫਆਈਆਰ ਦਰਜ ਹੋ ਚੁੱਕੀਆਂ ਨੇ। ਮੇਰੇ ਥਾਣੇ ਵਿੱਚ ਵੀ ਦੋ ਤੋਂ ਤਿੰਨ ਐਫਆਈਆਰ ਦਰਜ ਹੋ ਚੁੱਕੀਆਂ ਨੇ।
ਸਰ, ਕਿੰਨਾ ਕੁ ਗੱਟੂ ਫੜ ਚੁੱਕੇ ਹੁਣ ਤੱਕ?
ਅਸੀਂ ਕਰੀਬ, ਮਤਲਬ ਇਹਦੀ ਪੂਰੀ ਜਾਣਕਾਰੀ ਨਹੀਂ ਹੈ, ਪ੍ਰੋਪਰ ਨਹੀਂ ਮੈਂ ਦੱਸ ਸਕਦਾ ਕਿੰਨੇ, ਬਟ ਕਾਫੀ ਮਾਤਰਾ 'ਚ ਫੜੇ ਆਪਾਂ।
ਕੋਈ ਦਬਾਅ ਵੀ ਬਣਦਾ ਜਦੋਂ ਕਿਤੇ ਗੱਟੂ ਫੜਦੇ ਹੋ ਜਾਂ ਕਾਰਵਾਈ ਕਰਨ ਜਾਂਦੇ ਹੋ, ਕੋਈ ਦਬਾਅ ਵੀ ਪੈਂਦਾ?
ਨਹੀਂ, ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਸਾਰੀ ਸਰਕਾਰ, ਮਾਨਯੋਗ ਐਮਐਲਏ ਸਾਹਿਬ, ਜੋ ਸਮੁੱਚੀ ਕੈਬਨਿਟ ਹੈ, ਉਹਦਾ ਤੇ ਆਰਡਰ ਹੀ ਬਹੁਤ ਸਖਤ ਹੈ ਇਸ ਸੰਬੰਧ ਵਿੱਚ ਵੀ ਜਿਹਦੇ ਏਰੀਏ ਦੇ ਵਿੱਚ ਕੋਈ ਇਹੋ ਜਿਹਾ ਨੁਕਸਾਨ ਪਾਇਆ ਗਿਆ, ਉਹ ਐਸਐਚਓ ਦੇ ਖਿਲਾਫ ਕਾਰਵਾਈ ਵੀ ਹੋ ਸਕਦੀ ਹੈ, ਬਟ ਇਹੋ ਜਿਹੀ ਕੋਈ ਪ੍ਰੈਸ਼ਰ ਨਹੀਂ ਹੈ ਕਿਸ ਤਰ੍ਹਾਂ ਦਾ।
ਕੈਮਰੇ ਚਲਾਇਆ ਤੁਸੀਂ, ਇਹਦੇ ਵਿੱਚ ਦੌੜਦੇ ਲੋਕੀ ਨਜ਼ਰ ਆ ਰਹੇ ਨੇ, ਬੱਚੇ ਜਿਹੜੇ ਗੁੱਡੀਆਂ ਉਡਾ ਰਹੇ ਆ।
ਹਾਂਜੀ, ਹਾਂਜੀ, ਉਹਦੇ ਨਾਲ ਹੈ ਕੁਝ ਦੇਖਣ ਦੇ ਟੀਮਾਂ ਭੇਜੀਆਂ ਉੱਧਰ ਵੀ, ਜੇ ਕੋਈ ਪਾਇਆ ਗਿਆ ਤਾਂ ਉਹਦੇ ਖਿਲਾਫ ਕਾਰਵਾਈ ਹੋਵੇਗੀ।
ਕਾਰਵਾਈ ਕਰਦੇ ਹੋ?
ਧੰਨਵਾਦ।
ਮੇਰੀ ਆਪ ਦੇ ਮਾਧਿਅਮ ਰਾਹੀਂ ਜੋ ਪਬਲਿਕ ਹੈ ਇਹ ਬਟਾਲੇ ਦੀ ਜਾਂ ਹੋਰ ਵੀ ਪੰਜਾਬ ਦੀ ਰਹਿਣ ਵਾਲੇ ਲੋਕ ਨੇ, ਇਹਨਾਂ ਨੂੰ ਮੇਰੀ ਬੇਨਤੀ ਹੈ ਕਿ ਬੱਚਿਆਂ ਨੂੰ ਅਵੇਅਰ ਕਰਨ ਇਸ ਸੰਬੰਧ ਵਿੱਚ ਵੀ ਇਹ ਡੋਰ ਜਿਹੜੀ ਚਾਈਨਾ ਡੋਰ ਹੈ, ਬਹੁਤ ਖਤਰਨਾਕ ਡੋਰ ਹੈ, ਇਹਦੇ ਨਾਲ ਬਹੁਤ ਨੁਕਸਾਨ ਹੁੰਦੇ ਆ ਤੇ ਬੱਚਿਆਂ ਨੂੰ ਸਮਝਾਇਆ ਜਾਵੇ ਤੇ ਉਹਨਾਂ ਨੂੰ ਸਮਝਾ ਕੇ ਜਿਹੜੀ ਰੂਟੀਨ ਦੀ ਡੋਰ ਆ ਉਹਦੀ ਵਰਤ ਕੇ ਤੇ ਪਤੰਗਾਂ ਚੜਾਈਆਂ ਜਾਣ।
ਉਹ ਵੇਖ ਲਓ।
ਹਾਂ,
ਸਤਨਾਮ।
ਠੀਕ ਹੈ। ਨਹੀਂ, ਉਹ ਤੁਸੀਂ ਕਿੱਥੇ ਬੰਦੇ ਇਹਨੂੰ ਜਿੱਥੇ ਗੁੱਡੀ ਚੜ੍ਹਦੀ ਲੈ ਜਾਓ ਬੱਚਿਆਂ ਨੂੰ। ਹਾਂ, ਲੈ ਥੱਲੇ ਲੈ ਜਾਓ ਭਾਜੀ, ਇਹਨਾਂ ਨੂੰ ਖਿੱਚ ਕੇ ਚਲੋ।
ਚਲੋ ਭਾਜੀ।
ਉੱਥੇ ਚੜ੍ਹਦੀ ਵੀ ਹੈ।
ਆ ਗਿਆ,
ਆ ਗਿਆ ਕਲੀਅਰ। ਵਿੱਕੀ ਭਾਜੀ, ਇੱਧਰ ਆ।
ਹਾਂਜੀ।
ਦੁਕਾਨ ਵੇਖੀ।
ਨਹੀਂ ਨਹੀਂ, ਚਲੋ ਚਲੋ।
ਭਾਜੀ, ਆਹ ਵੇਖੋ ਪੈਰਾਂ 'ਚ ਪਹਿਲਾਂ।
ਮੈਂ ਕਿਹਾ ਆ ਝੱਗਾ ਲਾਓ ਜਰਾ।
ਆਇਆ ਆ।
ਕਿੱਥੇ? ਉਹ ਮਹਾਰਾਜ, ਝਾੜੂ ਦੀ ਸਰਕਾਰ ਆ, ਤੂੰ ਹੱਥ ਕਿੱਥੇ ਲਈ ਜਾਊਗਾ?